ਇੱਕ ਬੱਚਾ ਨਾ ਸਮੁੰਦਰ ਦੇ ਕਿਨਾਰੇ ਤੇ ਖੇਡ ਰਿਹਾ ਸੀ, ਤਾਂ ਇੱਕ ਜ਼ੋਰ ਦੀ ਲਹਿਰ ਆਈ ਤੇ ਉਹਦੀਆਂ ਚੱਪਲਾਂ ਨਾਲ ਹੀ ਬਹਾ ਕੇ ਲੈ ਗਈ। ਉਹ ਬੱਚਾ ਰੇਤ ਤੇ ਲਿਖਣ ਲੱਗ ਗਿਆ, ਕਹਿੰਦਾ ਸਮੁੰਦਰ ਚੋਰ ਹੈ, ਮੇਰੀ ਚੱਪਲ ਚੋਰੀ ਕਰਕੇ ਲੈ ਗਿਆ। ਫਿਰ ਇੱਕ ਮਛੁਆਰਾ ਸਮੁੰਦਰ ਤੋਂ ਬਹੁਤ ਸਾਰੀਆਂ ਮੱਛੀਆਂ ਫੜ ਕੇ ਲਿਆਇਆ। ਉਹਨੇ ਰੇਤ ਤੇ ਲਿਖਤਾ, ਕਹਿੰਦਾ ਸਮੁੰਦਰ ਮੇਰਾ ਪਾਲਣਹਾਰ ਹੈ। ਇੱਕ ਬੁੱਢੀ ਔਰਤ ਦਾ ਮੁੰਡਾ ਸਮੁੰਦਰ 'ਚ ਡੁੱਬ ਕੇ ਮਰ ਗਿਆ ਤੇ ਉਹਨੇ ਲਿਖਿਆ ਵੀ ਸਮੁੰਦਰ ਕਾਤਲ ਆ, ਮੇਰੇ ਮੁੰਡੇ ਨੂੰ ਮਾਰ ਕੇ ਡੁਬੋਤਾ। ਇੱਕ ਬੁੜਾ ਸਮੁੰਦਰ ਦੇ ਕਿਨਾਰੇ ਤੇ ਟਹਿਲ ਰਿਹਾ ਸੀ ਤੇ ਉਹਨੂੰ ਅਚਾਨਕ ਇੱਕ ਮੋਤੀ ਮਿਲਿਆ ਤੇ ਉਹਨੇ ਰੇਤ ਤੇ ਲਿਖਤਾ, ਕਹਿੰਦਾ ਸਮੁੰਦਰ ਬਹੁਤ ਵੱਡਾ ਦਾਨੀ ਆ। ਪਰ ਫਿਰ ਅਚਾਨਕ ਇੱਕ ਵੱਡੀ ਲਹਿਰ ਆਉਂਦੀ ਆ ਤੇ ਫਿਰ ਇਹ ਸਾਰਾ ਕੁਝ ਜਿਹੜਾ ਲਿਖਿਆ ਹੋਇਆ ਸੀ ਉਹ ਮਿਟਾ ਕੇ ਚਲੀ ਜਾਂਦੀ ਹੈ। ਪਤਾ ਕਿਉਂ? ਕਿਉਂਕਿ ਸਮੁੰਦਰ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਦੁਨੀਆ ਉਹਦੇ ਬਾਰੇ ਕੀ ਬੋਲਦੀ ਹੈ ਤੇ ਕੀ ਸੋਚਦੀ ਹੈ। ਤੇ ਜੇ ਤੁਸੀਂ ਵੀ ਆਪਣੇ ਜੀਵਨ 'ਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਤੁਹਾਨੂੰ ਵੀ ਸਮੁੰਦਰ ਵਾਂਗੂ ਕਿਸੇ ਦੀ ਸੋਚ ਤੇ ਕਿਸੇ ਦੀ ਗੱਲ ਨੂੰ ਅਣਦੇਖਿਆ ਕਰਨਾ ਪਊਗਾ।